ਦੋਸਤੋ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਿੰਡ ਹੀ ਸੀਗੇ। ਆਹ ਦੇਖੋ, ਚਾਰੇ ਪਾਸੇ ਕਾਫੀ ਧੁੰਦ ਆ ਗਈ। ਸਵੇਰੇ 9, 9:30 ਵਜੇ ਦਾ ਟਾਈਮ ਆ ਜੀ। ਤੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗੇ ਤੇ ਅੱਜ ਉਹਨਾਂ ਦੇ ਭੋਗ ਪੈਣੇ ਆ ਜੀ। ਤੇ ਪਰਸੋਂ ਨਗਰ ਕੀਰਤਨ ਸੀਗਾ ਜੀ ਤੇ ਅੱਜ ਭੋਗ ਪੈਣੇ, ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਆਹ ਦੇਖੋ, ਧੁੰਦ ਕਾਫੀ ਆ ਤੇ ਨੇੜੇ ਹੀ ਪੈ ਜਾਂਦਾ ਵੈਸੇ ਗੁਰਦੁਆਰਾ ਸਾਹਿਬ ਆਪਣੇ ਘਰ ਤੋਂ। ਆਹ ਦੇਖੋ ਜੀ, ਸਾਹਮਣੇ ਦਿਸ ਰਿਹਾ। ਤੇ ਅੱਜ ਆਪਾਂ ਤੁਹਾਨੂੰ ਖੇਤ ਵੀ ਲੈ ਕੇ ਚੱਲਾਂਗੇ, ਦਿਖਾਵਾਂਗੇ ਕਣਕ ਕਿਵੇਂ ਹੈਗੀ, ਖੇਤ ਦਾ ਮਾਹੌਲ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਭੋਗ ਪੈ ਜਾਣੇ ਆ। ਤੇ ਬਾਹਰਲੇ ਪਾਸੇ ਆਪਾਂ ਸੰਗਤ ਤੁਹਾਨੂੰ ਦਿਖਾਉਣੇ ਆ ਜਿਹੜੀ ਬਾਹਰ ਖੜ੍ਹੀ ਆ, ਕਾਫੀ ਸੰਗਤ ਹੈਗੀ ਇਕੱਠੀ ਹੋਈ। ਉੱਪਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਬੈਠੀ ਆ ਕਾਫੀ ਸੰਗਤ, ਇੱਧਰ ਬਾਹਰਲੇ ਪਾਸੇ ਵੀ ਆ ਦੇਖੋ ਜੀ। ਤੇ ਆਪਾਂ ਹੁਣ ਭੋਗ ਤੋਂ ਬਾਅਦ ਚੱਲਾਂਗੇ ਘਰੇ। ਇੱਕ ਵਾਰੀ ਥੋੜ੍ਹਾ ਜਿਹਾ 2-4 ਮਿੰਟ ਕੰਮ ਆ ਥੋੜ੍ਹਾ ਜਿਹਾ ਆਪਾਂ ਨੂੰ ਜਾ ਕੇ, ਉਸ ਤੋਂ ਬਾਅਦ ਆਪਾਂ ਘਰੇ ਪਹੁੰਚ ਗਏ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਤੁਹਾਨੂੰ ਲੈ ਕੇ ਖੇਤ। ਖੇਤ ਦੇ ਆਪਾਂ ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ। ਤੇ ਆਪਾਂ ਇੱਥੋਂ ਚਾਬੀ ਚੱਕਣੀ ਸੀਗੀ ਤੇ ਆਪਾਂ ਖੇਤ ਨੂੰ ਚੱਲੇ ਆ ਜੀ। ਤੇ ਖੇਤ ਆਪਣਾ ਕਾਫੀ ਨੇੜੇ ਰਹਿ ਜਾਂਦਾ ਪਿੰਡ ਦੇ, ਘਰ ਦੇ ਕੋਲੋਂ ਆਪਣੇ ਤੋਂ। ਤੇ ਆਪਾਂ ਲੈ ਚੱਲੇ ਹਾਂ ਤੁਹਾਨੂੰ ਖੇਤ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਆਜੋ ਜੀ, ਆਪਾਂ ਪਹੁੰਚਣ ਵਾਲੇ ਆ ਖੇਤ, ਆਪਾਂ ਪਹੁੰਚ ਗਏ। ਤੇ ਆਪਾਂ ਪਹਿਲਾਂ ਆਪਣੀ ਪਾਣੀ ਦੀ ਵਾਰੀ ਆ, ਆਪਾਂ ਉਹ ਵੀ ਦੇਖਣਾ। ਇੱਥੇ ਆ ਦੇਖੋ, ਕੱਸੀ ਦਾ ਪਾਣੀ ਕਾਫੀ ਹੈ ਜੀ। ਤੇ ਵੈਸੇ ਕਣਕ ਨੂੰ ਦੂਜਾ ਪਾਣੀ ਆਪਾਂ ਹੁਣ ਲਾਉਣਾ ਗਾ, ਪਹਿਲਾਂ ਆਪਾਂ ਪਾਣੀ ਲਾਤਾ ਸੀਗਾ, ਉਹ ਵੀ ਆਪਾਂ ਸਾਰੀ ਕੋਰ ਕੱਸੀ ਦੇ ਪਾਣੀ ਨਾਲ ਲਾਈ ਸੀਗੀ। ਆਹ ਦੇਖੋ ਕਣਕ, ਦੱਸਿਓ ਕਿਵੇਂ ਲੱਗੀ। ਤੇ ਆਪਾਂ ਹਰ ਰੋਜ਼ ਨਵੇਂ ਬਲੌਗ ਦੇ ਵਿੱਚ ਤੁਹਾਨੂੰ ਖੇਤ ਕਿਤੇ ਵੀ ਆਪਾਂ ਵਿਜ਼ਿਟ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ ਹਰ ਰੋਜ਼। ਤੁਸੀਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ, Maan Vlogs ਦੇ ਨਾਲ। ਉੱਧਰ ਆਪਣੀਆਂ ਪਾਈਪਾਂ ਪਈਆਂ ਹੋਈਆਂ ਜੀ, ਆਪਣੀ ਪਾਈਪ ਲਾਈਨ ਆ ਗਈ। ਇੱਧਰਲੇ ਪਾਸੇ ਆਪਾਂ ਕੋਠਾ ਬਣਾਇਆ ਹੋਇਆ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਹੁਣ ਆਪਾਂ ਇੱਥੋਂ ਤੁਹਾਨੂੰ ਦਿਖਾਉਣੇ ਹੈਗੇ ਆਪਣੀ ਮੋਟਰ, ਕਿਉਂਕਿ ਇਹ ਪਾਈਪਾਂ ਵਿਚਾਲੇ ਕੱਢੀਆਂ ਹੋਈਆਂ ਨੇ ਜਮਾਂ ਖੇਤ ਦੇ। ਤੇ ਇੱਥੇ ਥੋੜ੍ਹੀ ਜਿਹੀ ਕਣਕ ਮਾੜੀ ਰਹਿ ਗਈ, ਕਿਉਂਕਿ ਇਹ ਮਾੜੀ ਰਹਿਣ ਦਾ ਕਾਰਨ ਇੱਥੇ ਪਾਣੀ ਖੜ੍ਹ ਗਿਆ ਜੀ, ਥੋੜ੍ਹੀ ਪੀਲੀ ਹੋ ਗਈ। ਜਿੱਥੇ ਪਾਣੀ ਖੜ੍ਹ ਜਾਂਦਾ 2-3 ਦਿਨ, ਕਣਕ ਵੈਸੇ ਹੀ ਪੀਲੀ ਹੋ ਜਾਂਦੀ ਉੱਥੇ। ਤੇ ਆ ਗਈ ਜੀ ਪਾਈਪ ਲਾਈਨ, ਜਿਹੜੀ ਆਪਾਂ ਵਾਹਣ ਦੇ ਵਿਚਾਲੇ, ਆਪਣੀ ਜ਼ਮੀਨ ਦੇ ਵਿਚਾਲੇ ਬਿਲਕੁਲ ਪਾਈਪ ਲਾਈਨ ਕੱਢੀ ਹੋਈ ਆ। ਤੇ ਉਹ ਆ ਗਿਆ ਜੀ ਆਪਣਾ 4-5 ਕਿੱਲਿਆਂ ਦੀ ਵਿੱਥੀ ਤੇ ਆਪਣੀ ਮੋਟਰ, ਕੋਲੇ ਟਰਾਂਸਫਾਰਮਰ ਲੱਗਿਆ ਹੋਇਆ। ਤੇ ਦੋਸਤੋ, ਰਿਪੋਰਟ ਕੀ ਆ ਮੌਸਮ ਦੀ ਤੇ ਕਣਕ ਦੀ, ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਸ਼ੇਅਰ ਕਰ।